ਜੀ ਇੱਧਰ ਵੀ ਗੁੱਗਾ ਜਾਹਰ ਪੀਰ ਜੀ ਤੇ ਬਣੀ ਹੋਈ ਹੈ ਬਹੁਤ ਸੋਹਣੀ ਪ੍ਰਤਿਮਾ। ਤੇ ਦਰਸ਼ਨ ਕਰੋ, ਵਿੱਚ ਪਾਇਆ ਬੂਟੇ। ਤੇ ਲੋ ਜੀ, ਇੱਧਰ ਵੀ ਬਹੁਤ ਸੋਹਣਾ ਵੀ ਦਰਬਾਰ ਸਜਾਇਆ ਹੋਇਆ ਗੁੱਗਾ ਜਾਹਰ ਪੀਰ ਜੀ ਦਾ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ ਗੁੱਗਾ ਜਾਹਰ ਪੀਰ ਜੀ ਦੇ ਸਥਾਨ ਤੇ, ਬਜਵਾੜੇ 'ਚ ਜਿਹੜਾ ਆ ਉਹ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਉੱਥੇ ਦਾ ਸਥਾਨ ਦਿਖਾਵਾਂਗੇ ਬਾਬਾ ਬਜਵਾੜਾ, ਗੁੱਗਾ ਜਾਹਰ ਪੀਰ ਜੀ ਦਾ, ਬਾਬਾ ਜੀ ਦਾ ਸਥਾਨ ਆ ਬਜਵਾੜੇ 'ਚ, ਉਹ ਸਾਰਾ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਵੀਡੀਓ ਨਾਲ ਬਣੇ ਰਹੀਓ ਤੇ ਚੱਲਦੇ ਹਾਂ ਤੇ ਦਰਸ਼ਨ ਕਰਾਣੇ ਉੱਥੇ ਜਾ ਕੇ ਬਜਵਾੜੇ 'ਚ। ਲੋ ਜੀ ਸੰਗਤ ਜੀ, ਅਸੀਂ ਪਹੁੰਚੇ ਹਾਂ ਦਰਬਾਰ ਗੁੱਗਾ ਜਾਹਰ ਵੀਰ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁੱਗਾ ਜਾਹਰ ਵੀਰ ਦੇ। ਲੋ ਜੀ, ਹੈਂ ਹਾਂ, ਤੇ ਬਹੁਤ ਸੋਹਣਾ ਦਰਬਾਰ ਆ। ਤੇ ਲੋ ਜੀ, ਤੇ ਦਰਸ਼ਨ ਕਰਾ ਰਹੇ ਹਾਂ ਗੁੱਗਾ ਜਾਹਰ ਵੀਰ ਜੀ ਦੇ। ਤੇ ਵੀਡੀਓ ਨਾਲ ਬਣੇ ਰਹੀਓ ਤੇ ਅੰਦਰ ਜਾ ਕੇ ਦਰਬਾਰ ਦੇ ਦਰਸ਼ਨ ਕਰਾਣੇ ਆ। ਲੋ ਜੀ, ਤੇ ਸਾਹਮਣੇ ਸੰਗਤ ਜੀ ਦਰਸ਼ਨ ਕਰੋ ਗੁੱਗਾ ਜਾਹਰ ਵੀਰ ਜੀ ਦੇ। ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਹੈ। ਤੇ ਲੋ ਜੀ, ਹੈਂ? ਲੋ ਜੀ ਸੰਗਤ ਜੀ, ਦਰਸ਼ਨ ਕਰੋ ਗੁੱਗਾ ਜਾਹਰ ਵੀਰ ਜੀ ਦੇ। ਤੇ ਲੋ ਜੀ ਸੰਗਤ ਜੀ, ਕਰੋ ਦਰਸ਼ਨ। ਲੋ ਜੀ, ਇੱਧਰ ਹੈਗਾ ਹੈ ਬਾਬਾ ਜੀ ਦਾ ਧੂਣਾ ਤੇ ਕਰੋ ਜੀ ਸੰਗਤ ਜੀ ਧੂਣੇ ਦੇ। ਇਹ ਤੁਹਾਨੂੰ ਦਰਸ਼ਨ ਕਰਾਇਆ ਗੁੱਗਾ ਜਾਹਰ ਪੀਰ ਜੀ ਦੇ ਸਥਾਨ ਦੇ। ਤੇ ਇੱਧਰ ਹੈਗਾ ਆ ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਲੋ ਜੀ, ਇੱਧਰ ਦਰਸ਼ਨ ਕਰੋ। ਹਾਂ ਲਓ ਜੀ, ਮਹਾਰਾਜ ਜੀ ਮਿਹਰ ਕਰਿਓ। ਲੋ ਜੀ, ਤੇ ਇੱਧਰ ਇਸ ਤਰ੍ਹਾਂ ਹੈ ਬਣਿਆ ਦਰਬਾਰ। ਤੇ ਇੱਧਰ ਨੰਦੀ ਮਹਾਰਾਜ ਜੀ ਦੇ ਦਰਸ਼ਨ ਕਰੋ ਤੇ ਸਾਹਮਣੇ ਸ਼ਿਵਲਿੰਗ ਵਾ ਤੇ ਸਾਹਮਣੇ ਹੀ ਦਰਸ਼ਨ ਕਰੋ ਸ਼ਿਵ ਪਰਿਵਾਰ, ਸ਼ਿਵ ਪਰਿਵਾਰ ਵਾ, ਉਹ ਵੀ ਲਾਗੇ ਜਾ ਕੇ ਵੀ ਦਰਸ਼ਨ ਕਰਾਵਾਂਗੇ। ਤੇ ਇੱਧਰ ਹੈਗਾ ਸ਼ਿਵ ਪਰਿਵਾਰ ਤੇ ਸੰਗਤ ਜੀ ਸ਼ਿਵ ਪਰਿਵਾਰ ਦੇ ਦਰਸ਼ਨ ਕਰੋ। ਤੇ ਲਓ ਜੀ, ਕਰੋ ਸੰਗਤ ਜੀ ਸ਼ਿਵ ਪਰਿਵਾਰ ਦੇ ਦਰਸ਼ਨ। ਮਹਾਰਾਜ ਜੀ, ਲਓ ਜੀ।
ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਸ਼ਿਵ ਪਰਿਵਾਰ ਦਾ, ਬਹੁਤ ਸੋਹਣਾ ਆ, ਆਨੰਦ ਆਉਂਦਾ, ਆਨੰਦ। ਤੇ ਸੰਗਤ ਜੀ, ਇੱਧਰ ਹੈਗੇ ਆ ਸ਼੍ਰੀ ਗੁਰੂ ਗੋਰਖਨਾਥ ਜੀ ਤੇ ਇੱਧਰ ਸ਼੍ਰੀ ਗੁਰੂ ਗੋਰਖਨਾਥ ਜੀ ਦਾ ਸਥਾਨ ਬਣਿਆ ਹੋਇਆ ਤੇ ਕਰੋ ਜੀ ਦਰਸ਼ਨ ਗੋਰਖਨਾਥ ਜੀ ਦੇ। ਤੇ ਲੋ ਜੀ, ਤੇ ਗੋਰਖਨਾਥ ਜੀ ਦੇ ਨਾਲ ਹੀ ਦਰਬਾਰ ਹੈਗਾ ਬਾਬਾ ਬਾਲਕ ਨਾਥ ਜੀ ਦਾ। ਤੇ ਕਰੋ ਜੀ ਸੰਗਤ ਜੀ ਬਾਬਾ ਬਾਲਕ ਨਾਥ ਜੀ ਦੇ ਦਰਸ਼ਨ। ਤੇ ਬਾਬਾ ਬਾਲਕ ਨਾਥ ਜੀ ਦੇ ਦਰਸ਼ਨ ਕਰੋ। ਬਾਲਕ ਨਾਥ ਦੇ ਨਾਲ ਹੀ ਹੈਗੇ ਆ ਸ਼੍ਰੀ ਗਣੇਸ਼ ਜੀ। ਤੇ ਕਰੋ ਜੀ ਸੰਗਤ ਜੀ ਗਣੇਸ਼ ਜੀ ਦੇ ਦਰਸ਼ਨ, ਬਹੁਤ ਸੋਹਣਾ ਬਣਿਆ ਹੋਇਆ ਹੈ। ਆਨੰਦ ਹੀ ਆਨੰਦ ਹੈ ਜੀ, ਆਨੰਦ ਹੀ ਆਨੰਦ ਹੈ। ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਗਣੇਸ਼ ਜੀ ਦਾ। ਤੇ ਲੋ ਜੀ, ਕਰੋ ਗਣੇਸ਼ ਜੀ ਦੇ ਦਰਸ਼ਨ। ਤੇ ਨਾਲ ਹੀ ਬਾਬਾ ਬਾਲਕ ਨਾਥ ਜੀ ਦਾ, ਨਾਲ ਹੀ ਗੋਰਖਨਾਥ ਜੀ ਦਾ, ਸਾਹਮਣੇ ਹੈਗਾ ਆ Gugga Jahar Veer ਜੀ ਦਾ। ਤੇ ਇੱਦਾਂ ਹੀ ਬਹੁਤ ਸੋਹਣਾ ਦਰਬਾਰ ਬਣਿਆ ਹੋਇਆ, ਸਾਰਾ ਤੁਹਾਨੂੰ ਦਿਖਾ ਦਿੱਤਾ। ਇੱਧਰ ਸ਼ਿਵ ਪਰਿਵਾਰ ਵਾ ਤੇ ਇੱਧਰ ਬਾਬਾ ਗੋਰਖਨਾਥ ਜੀ ਦਾ ਸਥਾਨ ਵਾ। ਬਾਬਾ ਸਾਹਮਣੇ ਬਾਬਾ Gugga Jahar Veer ਜੀ ਦਾ ਆ ਤੇ ਉਹਦੇ ਨਾਲ ਹੀ ਸ਼ਿਵ ਪਰਿਵਾਰ ਵਾ, ਸ਼ਿਵ ਪਰਿਵਾਰ ਨਾਲ ਗੋਰਖਨਾਥ, ਨਾਲ ਹੀ ਬਾਬਾ ਬਾਲਕ ਨਾਥ, ਨਾਲ ਹੀ ਗਣੇਸ਼ ਜੀ ਆ। ਇੱਧਰ ਵੀ ਸਾਹਮਣੇ ਤੁਹਾਨੂੰ ਦਰਬਾਰ ਮਿਲੂਗਾ ਬਾਬਾ Gugga Jahar Veer ਜੀ ਦਾ। ਤੇ ਸਾਹਮਣੇ ਜਿਹੜੇ ਦਰਸ਼ਨ ਕਰ ਰਹੇ ਆ ਬਾਬਾ Gugga Jahar Veer ਜੀ ਦਾ ਆ। ਤੇ ਲਓ ਜੀ, Gugga Jahar Veer ਜੀ ਦੇ ਵੀ ਦਰਸ਼ਨ ਕਰੋ ਤੇ ਬਹੁਤ ਹੀ ਆਨੰਦ ਹੀ ਆਨੰਦ ਆਉਂਦਾ। ਤੇ ਬਹੁਤ ਸੋਹਣਾ ਦਰਬਾਰ ਬਣਿਆ ਹੋਇਆ, ਆਨੰਦ ਤੇ ਆਪੇ ਹੀ ਆਊਗਾ। ਤੇ ਲਓ ਜੀ, ਤੇ ਨਾਲ ਹੀ ਹੈ ਸ਼੍ਰੀ ਰਾਮ ਪਰਿਵਾਰ। ਤੇ ਪਹਿਲਾਂ Gugga Jahar Veer ਜੀ ਦਾ ਦਰਸ਼ਨ ਕਰਾਤੇ, ਉਹਦੇ ਨਾਲ ਹੀ ਹੈ ਸ਼੍ਰੀ ਰਾਮ ਪਰਿਵਾਰ ਜੀ। ਤੇ ਸਾਹਮਣੇ ਰਾਮ ਪਰਿਵਾਰ ਜੀ ਦੇ ਦਰਸ਼ਨ ਕਰੋ। ਲਓ ਜੀ ਸੰਗਤ ਜੀ, ਨਾਲ ਬਜਰੰਗ ਬਲੀ ਬੈਠੇ ਆ, ਦੇਖੋ। ਲੋ ਜੀ, ਸੀਤਾ ਮਾਤਾ, ਸੀਤਾ, ਰਾਮ ਜੀ, ਲਕਸ਼ਮਣ ਜੀ ਤੇ ਜਿਹੜੇ ਤੁਹਾਨੂੰ ਦਰਸ਼ਨ ਕਰਾ ਰਹੇ ਆ। ਨਾਲੇ ਤੁਹਾਨੂੰ ਮਾਤਾ ਜਗਦੰਬਾ ਜੀ ਆ, ਰਾਮ ਜੀ ਦੇ ਨਾਲ ਹੀ ਦਰਸ਼ਨ ਕਰਦੇ, ਮਾਤਾ ਜਗਦੰਬਾ ਜੀ ਦਾ ਬਣਿਆ ਹੋਇਆ ਆ। ਤੇ ਇਹ ਦਰਸ਼ਨ ਕਰਾ ਰਹੇ ਆ Gugga Jahar Veer ਜੀ ਦੇ ਦਰਬਾਰ ਤੇ। ਬਹੁਤ ਸੋਹਣਾ ਬਣਿਆ ਹੋਇਆ ਹੈ। ਇਸ ਤਰ੍ਹਾਂ ਦਰਬਾਰ ਬਹੁਤ ਸੋਹਣੇ ਬਣੇ ਹੋਏ ਆ, ਆਨੰਦ ਹੀ ਆਨੰਦ ਹੈ ਜੀ, ਬਿਲਕੁਲ ਆਨੰਦ ਆਉਂਦਾ ਆ ਦੇਖ ਕੇ। ਇਹਦੇ ਨਾਲ ਹੀ ਤੁਹਾਨੂੰ ਮਿਲ ਜੂਗਾ ਸ਼੍ਰੀ ਰਾਧਾ ਕ੍ਰਿਸ਼ਨ ਜੀ, ਤੇ ਜਿਨ੍ਹਾਂ ਦਾ ਅੱਜ ਹੈ ਹੀ ਦਿਨ ਵਾ ਸ਼੍ਰੀ ਰਾਧਾ ਕ੍ਰਿਸ਼ਨ ਜੀ ਦਾ। ਤੇ ਲੋ ਜੀ, ਕ੍ਰਿਸ਼ਨ ਜੀ ਦਾ ਵੀ ਬਹੁਤ ਸੋਹਣਾ ਬਣਿਆ ਹੋਇਆ ਆ। ਤੇ ਕਰੋ ਜੀ ਸੰਗਤ ਜੀ ਕ੍ਰਿਸ਼ਨ ਜੀ ਦੇ ਵੀ ਦਰਸ਼ਨ। ਤੇ ਸ਼੍ਰੀ ਕ੍ਰਿਸ਼ਨ ਜੀ ਦੇ ਨਾਲ ਹੀ ਤੁਹਾਨੂੰ ਮਿਲ ਜੂਗਾ ਸਾਈਂ ਬਾਬਾ ਜੀ ਸ਼ਿਰੜੀ ਵਾਲੇ। ਲੋ ਜੀ, ਸਾਈਂ ਬਾਬਾ ਜੀ ਸ਼ਿਰੜੀ ਵਾਲੇ ਆ ਤੇ ਇਹਨਾਂ ਦੇ ਦਰਸ਼ਨ ਕਰੋ ਸਾਹਮਣੇ। ਲਓ ਜੀ।
ਤੇ ਇਹ ਤੁਹਾਨੂੰ ਦਰਸ਼ਨ ਕਰਾਤੇ ਤੇ ਅੱਗੇ ਵੀ ਇੱਧਰ ਗਣੇਸ਼ ਜੀ ਦਾ ਬਹੁਤ ਸੋਹਣਾ ਬਣੀ ਹੋਈ ਪ੍ਰਤਿਮਾ। ਤੇ ਲੋ ਜੀ, ਇੱਧਰ ਵੀ ਬਣਿਆ ਪਿਆ ਹੈ ਦਰਬਾਰ ਤੇ ਬਹੁਤ ਸੋਹਣਾ ਸਜਾਇਆ ਹੋਇਆ ਹੈ। ਤੇ ਇਹਦੇ ਨਾਲ ਹੀ ਇੱਧਰ ਵੀ ਦੇਖਦੇ ਹਾਂ। ਤੇ ਇਹ ਜਿਹੜੇ ਇੱਥੇ ਦੇ ਸੰਤ ਹੋਊਗੇ ਉਹਨਾਂ ਤੇ ਹੀ ਆ ਲੱਗੇ ਹੋਏ। ਇਹ ਹੈਗਾ ਲਿਖਿਆ ਗੁਰੂ ਦੇਵ ਜੀ, ਭਗਤ ਹਰੀਸ਼ ਜੀ। ਤੇ ਇਹ ਆ ਇਹਨਾਂ ਦੇ ਦਰਬਾਰ ਬਣੇ ਹੋਏ ਆ ਜਿਹੜੇ ਇੱਥੇ ਦੇ ਮਤਲਬ ਹੈਗੇ ਆ ਜੀ। ਇਹ ਵੀ ਇਸ ਤਰ੍ਹਾਂ ਬਣਿਆ ਸੋ ਬਹੁਤ ਸੋਹਣੀ ਕੁਟੀਆ ਬਣੀ ਹੋਈ ਹੈ। ਤੇ ਇੱਥੇ ਕਹਿੰਦੇ ਕਿ ਜਿਹੜੇ ਇੱਥੇ ਦੇ ਸੰਤ ਮਹਾਂਪੁਰਸ਼ ਸੀਗੇ ਤੇ ਉਹ ਇੱਥੇ ਧਿਆਨ ਲਗਾਇਆ ਕਰਦੇ ਸੀ, ਅੰਦਰ ਕੁਟੀਆ ਬਣੀ ਹੋਈ ਆ ਉਹਨਾਂ ਦੀ ਤੇ ਧਿਆਨ ਲਗਾਇਆ ਕਰਦੇ ਸੀ। ਬਾਕੀ ਤੁਹਾਨੂੰ ਗੁੱਗਾ ਜਾਹਰ ਪੀਰ ਜੀ ਦੇ ਦਰਸ਼ਨ ਕਰਾਤੇ, ਸਾਰੇ ਮੰਦਰਾਂ ਦੇ ਦਰਸ਼ਨ ਕਰਾ, ਮਤਲਬ ਕਿ ਬਹੁਤ ਸੋਹਣੇ ਬਣੇ ਹੋਏ ਆ ਤੇ ਦਰਸ਼ਨ ਕਰਾ ਦਿੱਤੇ। ਤੇ ਜਿਹੜੇ ਸੰਤ ਹੋਊਗੇ ਇਹ ਇੱਥੇ ਧਿਆਨ ਲਗਾਇਆ ਕਰਦੇ ਸੀਗੇ ਤੇ ਉਹਨਾਂ ਦੀ ਕੁਟੀਆ ਬਣੀ ਬਹੁਤ ਸੋਹਣੀ ਸਜਾਈ ਹੋਈ ਆ। ਤੇ ਸਾਹਮਣੇ ਸਾਰਾ ਗੁੱਗਾ ਜਾਹਰ ਪੀਰ ਜੀ ਦਾ ਦਰਬਾਰ, ਜਿਹੜੇ ਦਰਸ਼ਨ ਕਰਾਤੇ ਆ, ਬਹੁਤ ਵਧੀਆ ਆ ਬਣਿਆ ਹੋਇਆ ਸਥਾਨ। ਇੱਕ ਵਾਰੀ ਆਓ, ਜ਼ਰੂਰ ਦਰਸ਼ਨ ਕਰਨੇ ਚਾਹੀਦੇ। ਇੱਧਰ ਤੁਹਾਨੂੰ ਮਿਲ ਜੂਗੇ ਗੁੱਗਾ ਜਾਹਰ ਪੀਰ ਜੀ ਦੇ ਬਹੁਤ ਸੋਹਣੀ ਪ੍ਰਤਿਮਾ ਆ, ਪਰ ਸ਼ੀਸ਼ੇ 'ਚ ਸ਼ਾਇਦ ਨਾ ਦਿਸਦੀ ਹੋਵੇ। ਤੇ ਲੋ ਜੀ, ਇੱਧਰ ਗੁੱਗਾ ਜਾਹਰ ਪੀਰ ਜੀ ਦਾ ਇੱਧਰ ਪ੍ਰਤਿਮਾ ਲੱਗੀ ਹੋਈ ਆ, ਬਹੁਤ ਸੋਹਣੀ ਆ। ਤੇ ਕਰੋ ਜੀ ਦਰਸ਼ਨ, ਤੇ ਬਹੁਤ ਸੋਹਣੀ ਆ ਲੱਗੀ ਹੋਈ। ਲੋ ਜੀ, ਨੀਲੇ ਘੋੜੇ ਤੇ ਸਵਾਰ ਆ ਗੁੱਗਾ ਜਾਹਰ ਪੀਰ ਜੀ। ਤੇ ਇਹ ਦਰਸ਼ਨ ਕਰਾਏ ਆ, ਬਹੁਤ ਸੋਹਣਾ ਦਰਬਾਰ ਸਜਾਇਆ ਹੋਇਆ ਜੀ। ਇੱਧਰ ਵੀ ਗੁੱਗਾ ਜਾਹਰ ਪੀਰ ਜੀ ਤੇ ਬਣੀ ਹੋਈ ਆ ਬਹੁਤ ਸੋਹਣੀ ਪ੍ਰਤਿਮਾ, ਤੇ ਦਰਸ਼ਨ ਕਰੋ, ਵਿੱਚ ਪਾਇਆ ਬੂਟੇ। ਤੇ ਲੋ ਜੀ, ਇੱਧਰ ਵੀ ਬਹੁਤ ਸੋਹਣਾ ਇਹ ਵੀ ਦਰਬਾਰ ਸਜਾਇਆ ਹੋਇਆ ਗੁੱਗਾ ਜਾਹਰ ਪੀਰ ਜੀ ਦਾ। ਸੰਗਤ ਜੀ, ਇੱਧਰ ਗੁੱਗਾ ਜਾਹਰ ਪੀਰ ਜੀ ਦੇ ਦਰਸ਼ਨ ਕਰੋ, ਬਹੁਤ ਸੋਹਣਾ ਬਣਿਆ ਹੋਇਆ ਇਹ ਵੀ ਦਰਬਾਰ। ਤੇ ਲੋ ਜੀ, ਤੇ ਜਿਹੜੀ ਸਟੇਜ ਲੱਗਣੀ ਉਹ ਵੀ ਇੱਥੇ ਲੱਗਣੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜਿੱਥੇ ਸਟੇਜ ਲੱਗਣੀ ਆ। ਤੇ ਇੱਥੇ ਕਲਾਕਾਰਾਂ ਨੇ ਆਉਣਾ ਆ। ਤੇ ਲੋ ਜੀ, ਕਰੋ ਜੀ ਦਰਸ਼ਨ। ਤੇ ਜਿਹੜੀ ਇੱਥੇ ਸਟੇਜ ਲੱਗਣੀ ਉਹ ਵੀ ਤੁਹਾਨੂੰ ਦਿਖਾ ਦਿੰਦੀ ਆ। ਹਾਂ, ਸਟੇਜ ਹੀ ਦਿਖਾਣੀ ਸੀ। ਇੱਧਰ ਸਟੇਜ ਲੱਗਣੀ ਆ ਤੇ ਜਿਹੜੀ ਸਟੇਜ ਲੱਗਣੀ ਆ ਉਹ ਇੱਧਰ ਲੱਗਣੀ ਆ। ਤੇ ਬਹੁਤ ਸੋਹਣਾ ਬਣਿਆ ਹੋਇਆ। ਇੱਧਰ ਗਾਇਕਾਂ ਨੇ ਜਿਨ੍ਹਾਂ ਨੇ ਗਾਣਾ ਹੈ, ਤਿਆਰੀਆਂ ਚੱਲ ਰਹੀਆਂ ਇੱਧਰ। ਲਓ ਜੀ, ਹਾਂ, ਤੇ ਲੋ ਜੀ।